ਇਸ ਤਰ੍ਹਾਂ ਦੀ ਝਣੋਣੀ ਅੱਜ ਦੀ ਹਰਕਤ ਇਹ ਕੋਣ ਸ਼ੋਭਾ ਨੇ ਜਿੱਤੀ ਉਹਨੇ ਡੇਰਾ ਬੱਲਾ ਨੂੰ ਬਦਲਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਆ ਡੇਰਾ ਬੱਲਾ ਵੱਲੋਂ ਮੈਂ ਧੰਨਵਾਦੀਆਂ ਬਾਬਾ ਜੀ ਦਾ ਜਿਨ੍ਹਾਂ ਨੇ ਉਸੇ ਟਾਈਮ ਇਸ ਖਬਰ ਦਾ ਰਿਕੁਨ ਦਾ ਖੰਡਨ ਕਰਾਇਆ। ਅੱਜ ਇਸ ਦੇ ਮੁੱਢ ਕੇ ਮੂਹਤੇ ਸਟੇਡ ਵੱਜੀ ਹੈ। ਲੋਕ ਸਾਰੇ ਹੀ ਲਗਭਗ ਕਾਂਗਰਸ ਪਾਰਟੀ ਨੂੰ ਆ ਰਹੇ ਆ। ਲੋਕਾਂ ਨੇ ਸਵੇਰ ਤੋਂ ਹੀ ਬਧਾਈਆਂ ਦੇ ਰਹੀਆਂ। ਲੋਕਨਵਾਦੀ ਨਿਲੰਧਰ ਦੇ ਲੋਕਾਂ ਦਾ ਜੀ ਨੇ ਮੈਨੂੰ ਰਿਸੈਪਟ ਦਿੱਤਾ। ਠੀਕ ਮੈਂ ਵਿਸ਼ਵਾਸ ਹਉਨਾ ਤੇ ਮੈਂ ਇਹਨਾਂ ਦੇ ਵਿਚਾਰ ਰਹਿ ਕੇ ਇੱਕ ਹੁਣ ਜਲੰਧਰ ਮੇਰਾ ਮੈਂ ਜਲੰਧਰ ਵਾਲਿਆਂ ਦਾ ਜਲੰਧਰ ਵਾਲਿਆਂ ਨੇ ਮੈਨੂੰ ਗੋਦ ਲੈ ਲਿਆ ਮੈਂ ਇਹਨਾਂ ਦਾ ਬੱਚਾ ਬਣ ਕੇ ਇੱਥੇ ਕੰਮ ਕਰ ਲਵਾਂ ਸਰ ਤੁਸੀਂ ਗੋਦ ਗੋਦ ਕਰ ਰਹੇ ਹੋ ਸਰ ਤੁਸੀਂ ਗੋਦ ਕਰ ਰਹੇ ਹੋ ਬ੍ਰਿੰਕ ਤੇ ਵੀ ਠੀਕ ਹੋ ਜਾਣਾ ਅਰੇ ਕਮਾਲਾ ਤੁਸੀਂ ਕਹਿ ਰਹੇ ਹੋ ਬੈਸਟ ਦੇ ਵਿੱਚ ਮੈਨੂੰ ਲੱਗ ਰਿਹਾ ਸੀ ਇਹ ਵਿੱਚ ਹੈ ਕਿ ਬਹੁਤ ਹੀ ਮਾੜੇ ਅਨਸਰਸ ਅਰੇ ਕੋ ਇਹ ਜਿਹੜੇ ਕੰਪਿਊਟਰ ਦਾ ਮਾਮਲਾ ਹੈ ਇਹ ਤਾਂ ਬਰਾਲ ਵਾਲੇ ਦਾ ਸਾਨੂੰ ਖਤਰਾ ਹੈ ਕਿ ਕੋਈ ਵੀ ਵਾੜੀ ਹਰਕਤ ਕਰ ਸਕਦੇ ਰਾਤ ਦਿਨ ਨੋਟ ਵੱਡੇ ਰਾਤ ਦਿਨਾਂ ਨੇ ਆਟਾ ਦਾਲੇ ਦਾ ਰਾਸ਼ਨ ਫੜਿਆ ਗਿਆ ਇਹਨਾਂ ਵਿੱਚ ਛੂਟ ਪੜੇ ਗਏ ਇਹ ਆਪਣੀਆਂ ਪਤਨੀਆਂ ਤੋਂ ਛੂਟ ਵੰਡਵਾ ਰਹੇ ਹੈ ਇਸ ਕੋਸ਼ਿਸ਼ ਕਰਕੇ ਮੈਂ ਅੱਜ ਸਾਰਾ ਦਿਨ ਐਫੀਰ ਕਰ ਰਹੇ ਇਸੇ ਤਰ੍ਹਾਂ ਦੇ ਕਿਉਂ ਨੇ ਰਾਤ 10:30 ਵੱਲਾਂ ਫਸਟਾਂ ਸਾਡੇ ਬਹੁਤ ਹੀ ਪੁਲਹੀਂ ਵੇੜਾ ਜਿਹੜਾ ਉਹਦੇ ਬਾਰੇ ਵਿੱਚ ਕੁੱਝ ਦੀ ਅਫਵਾਹ ਹੋ ਰਹੀ ਹੈ ਕਿ ਉਹਨਾਂ ਨੇ ਕੋਈ ਕੁਝ ਖੋੜੀ ਤੂ ਇਸ ਤਰ੍ਹਾਂ ਦੀ ਚਣੌਣੀ ਐ ਤੁਸੀਂ ਦੀ ਹਰਕਤ ਏਕੂ ਨੂੰ ਸ਼ੋਭਾ ਨੇ ਜਿਹਦੀ ਉਹਨੇ ਡੇਰਾ ਵੱਡਾ ਨੂੰ ਬਦਲਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਡੇਰਾ ਵੱਡਾ ਵੱਡੋਣਾ ਧੰਨਵਾਦੀਆਂ ਬਾਬਾ ਜੀ ਦਾ ਜਿਨ੍ਹਾਂ ਨੇ ਉਸੇ ਟਾਈਮ ਇਸ ਖਬਰ ਦਾ ਰਿਕੁਜ ਦਾ ਖੰਡਨ ਕਰਾਇਆ ਔਰ ਇਸ ਦੇ ਮੁੱਢੇ ਮੂਹ ਤੇ ਚੇੜ ਵਜੀਏ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵਾਲੇ ਮੇਰੀ ਆਵਾਜ਼ ਦੇ ਵਿੱਚ ਤੇ ਰਾਹੁਲ ਗਾਂਧੀ ਜੀ ਦੀ ਆਵਾਜ਼ ਦੇ ਵਿੱਚ ਤੋਂ ਪ੍ਰਚਾਰ ਕਰ ਰਹੇ, ਤੋਂ ਪ੍ਰਚਾਰ ਕਰ ਰਹੇ ਔਰ ਮੇਰੀ ਰਾਹੁਲ ਜੀ ਦੀ ਆਵਾਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰਕੇ ਠੇਕ ਆਵਾਜ਼ ਦੇ ਵਿੱਚ ਮੈਸੇਜ ਦੇ ਰੇ ਮੈਂ ਲੋਕਾਂ ਨੂੰ ਇਹ ਚੀਜ਼ ਕਰਨਾ ਚਾਹੁੰਦਾ ਕਿ ਅਜਿਹੇ ਮਾੜੇ ਅਨਸਰਾਂ ਤੋਂ ਔਰ ਗਲਤ ਮੈਸੇਜਾਂ ਤੋਂ ਉਸ ਤੇ ਕਰ ਰਹੇ ਹਨ ਬਹੁਤ ਹੀ ਉੱਚ ਕਰਤਾਰ ਜਿੰਦਰ ਦੇ ਵਿੱਚ ਮੋਬਾਈਲ ਹੈ ਲੋਕ ਸਾਰੇ ਹੀ ਲਗਭਗ ਕਾਂਗਰਸ ਪਾਰਟੀ ਨੂੰ ਆਉਣ ਵਿੱਚ ਆ ਰਹੇ ਹਨ ਲੋਕਾਂ ਨੇ ਸਵੇਰ ਤੋਂ ਹੀ ਬਤਾਇਆ ਦੇ ਨਹੀਂ ਕੋਈ ਤਾਂ ਨਹੀਂ ਆਉਂਦੇ ਲੋਕਾਂ ਦਾ ਵਾਦੀ ਜਿੰਦਰ ਦੇ ਲੋਕਾਂ ਦਾ ਜਿਨ੍ਹਾਂ ਨੇ ਮਨੋਸੈਪਟ ਕੀਤਾ ਔਰ ਮੈਂ ਵਿਸ਼ਵਾਸ ਦਵਾਉਣਾ ਕਿ ਮੈਂ ਇਹਨਾਂ ਦੇ ਵਿਚਾਰ ਰਹਿ ਕੇ ਇੱਕ ਉਹ ਜਲੰਧਰ ਮੇਰਾ ਮੈਂ ਜਲੰਧਰ ਵਾਲਿਆਂ ਦਾ ਜਲੰਧਰ ਵਾਲਿਆਂ ਨੇ ਮੈਨੂੰ ਗੋਦ ਲੈ ਲਿਆ ਮੈਂ ਇਹਨਾਂ ਦਾ ਬੱਚਾ ਬਣ ਕੇ ਇੱਥੇ ਕੰਮ ਕਰਨਾ ਸਰ ਤੁਸੀਂ ਬੋਰਡਕਾਸਟ ਕਰ ਰਹੇ ਹੋ ਆਪਣੇ ਵੀ ਤੀਕੋ ਮੈਂ ਜਾ ਰਿਹਾ ਹਾਂ ਹਰੇਕ ਮਾ ਕਿਸੇ ਕਹ ਰਹੇ ਕਿ ਬੈਸਟ ਦੇ ਵਿੱਚ ਇਹ ਹੈ ਕਿ ਬਹੁਤ ਹੀ ਮਾੜੇ ਆਨਸਰਸ ਰੀਪੋ ਜੋ ਗੋਲੀ ਸੰਜੋਧ ਦਾ ਮਾਇਸ ਹੈ ਕਿ ਦਿਰਾਲ ਵਾਲੇ ਪਿੰਡਾਂ ਦਾ ਸਾਨੂੰ ਖਤਰਾ ਹੈ ਕਿ ਕੋਈ ਵੀ ਬਾੜੀ ਹਰਕਤ ਕਰ ਸਕਦੇ ਰਾਤ ਦਿਨਾਂ ਨੇ ਲੋਟ ਵੱਡੇ ਰਾਤ ਦਿਨਾਂ ਨੇ ਆਟਾ ਦਾਲੇ ਦਾ ਰਸ਼ਨ ਫੜਿਆ ਗਿਆ ਇਹਨਾਂ ਦੇ ਛੂਟ ਪੜੇ ਗਏ ਇਹ ਆਪਣੀਆਂ ਪਤਨੀਆਂ ਤੋਂ ਛੂਟ ਬਣਵਾ ਰਹੇ ਹੈ ਸੋਚ ਕਰਕੇ ਮੈਂ ਅੱਜ ਸਾਰਾ ਦਿਨ ਐਕਟ ਨਹੀਂ ਕਰ ਰਿਹਾ ਰਿਪੋਰਟ ਕਰੇ ਤੁਸੀਂ